ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ, ਜਿਸ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਅਸੀਂ SBI bank ਦੇ ਵਿੱਚ ਜੇ ਤੁਹਾਡਾ ਬੈਂਕ ਖਾਤਾ ਹੈ ਤਾਂ ਦੀਵਾਲੀ ਦੇ ਮੌਕੇ ਤੇ ਤੁਹਾਨੂੰ 1 ਲੱਖ ਰੁਪਇਆ ਤੁਹਾਡੇ ਖਾਤੇ ਦੇ ਵਿੱਚ ਸਿੱਧਾ ਆਏਗਾ। ਜੀ ਹਾਂ ਦੋਸਤੋ, ਉਸ ਦੇ ਲਈ ਕੁਝ ਨਹੀਂ ਕਰਨਾ, ਤੁਸੀਂ ਸਿਰਫ ਇੱਕ ਫਾਰਮ ਭਰਨਾ ਹੈ, ਜਿਹੜੇ ਕਿ ਹੁਣ ਫੇਰ ਤੋਂ ਦੁਬਾਰਾ ਸ਼ੁਰੂ ਹੋ ਚੁੱਕੇ ਨੇ। ਕੁਝ ਟਾਈਮ ਪਹਿਲਾਂ ਇਹ ਸਕੀਮ ਆਈ ਸੀ, ਜਦੋਂ ਕਿ ਇਹ ਸਕੀਮ ਆਈ ਸੀ ਤੇ ਲੋਕਾਂ ਨੇ ਇਹਦਾ ਬਹੁਤ ਫਾਇਦਾ ਚੱਕਿਆ ਸੀ ਤੇ ਕਾਫੀ ਲੋਕ ਉਡੀਕ ਕਰ ਰਹੇ ਸੀ ਕਿ ਇਹ ਸਕੀਮ ਹੈ ਜਿਹੜੀ ਦੁਬਾਰਾ ਕਦੋਂ ਆਏਗੀ, ਸਾਨੂੰ ਦੱਸਿਆ ਜਾਵੇ। ਤਾਂ ਹੁਣ ਜਿਹੜੀ ਇਹ ਸਕੀਮ ਫੇਰ ਦੁਬਾਰਾ ਆ ਚੁੱਕੀ ਹੈ। ਜੇ ਤੁਹਾਡਾ ਖਾਤਾ ਵੀ SBI bank ਦੇ ਵਿੱਚ ਹੈ ਤਾਂ ਦੀਵਾਲੀ ਤੇ ਤੁਹਾਨੂੰ ਬਹੁਤ ਹੀ ਵੱਡਾ ਮੌਕਾ ਮਿਲਣ ਜਾ ਰਿਹਾ ਹੈ। 1 ਲੱਖ ਰੁਪਏ ਤੱਕ ਦਾ ਜਿਹੜਾ ਤੁਹਾਨੂੰ ਹੈ, ਇਹ ਤੁਹਾਡੇ ਬੈਂਕ ਖਾਤੇ ਦੇ ਵਿੱਚ ਸਿੱਧਾ ਆ ਸਕਦਾ ਹੈ। ਕਿਵੇਂ ਆਏਗਾ, ਸਾਰਾ ਕੁਝ ਤੁਹਾਨੂੰ ਸਟੈਪ ਬਾਈ ਸਟੈਪ ਦੱਸਾਂਗੇ। ਇਹਦੇ ਲਈ ਤੁਹਾਨੂੰ ਕੀ ਯੋਗਤਾ ਹੋਣੀ ਚਾਹੀਦੀ ਹੈ ਤੁਹਾਡੇ ਕੋਲ ਤੇ ਕਿਹਨਾਂ ਨੂੰ ਬੈਂਕ ਦੇ ਰਿਹਾ ਹੈ, ਠੀਕ ਹੈ, ਇਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ। ਤਾਂ ਦੋਸਤੋ, ਚੈਨਲ ਤੇ ਜੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਜਿਹੜੇ ਵੀ ਲੋੜਵੰਦ ਭੈਣ ਭਰਾ ਨੇ, ਉਹਨਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰਨਾ ਤਾਂ ਜੋ ਉਹ ਵੀ ਇਸ ਮੌਕੇ ਦਾ ਫਾਇਦਾ ਚੱਕ ਸਕਣ। ਤਾਂ ਚੱਲਦੇ ਹਾਂ ਦੋਸਤੋ ਮੇਨ ਅਪਡੇਟ ਦੇ ਉੱਤੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਅਪਡੇਟ ਕੀ ਆਇਆ ਹੈ। SBI ਗ੍ਰਾਹਕਾਂ ਦੇ ਲਈ ਖੁਸ਼ਖਬਰੀ ਹੈ, ਯਾਨੀ ਕਿ ਜਿਹੜੇ ਲੋਕਾਂ ਦਾ ਖਾਤਾ SBI bank ਦੇ ਵਿੱਚ ਹੈ, ਉਹਨਾਂ ਗ੍ਰਾਹਕਾਂ ਦੇ ਲਈ ਹੀ ਖੁਸ਼ਖਬਰੀ ਹੈ, ਕਿਉਂਕਿ ਦੀਵਾਲੀ ਦੇ ਮਿਲੇਗਾ 1 ਲੱਖ ਰੁਪਇਆ। SBI micro loan ਅਰਜੀ ਸਕੀਮ। ਹੁਣ ਇਹ micro loan ਅਰਜੀ ਸਕੀਮ ਹੈ। ਜਿਸ ਭਰਾ ਨੇ ਵੀ ਇਹ ਸਕੀਮ ਦਾ ਫਾਇਦਾ ਚੱਕਣਾ ਹੋਵੇ, ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਣਾ ਹੈ ਤੁਸੀਂ, ਠੀਕ ਹੈ। ਸਭ ਤੋਂ ਪਹਿਲਾਂ ਜਿਹੜਾ ਆਰਟੀਕਲ ਆਇਆ, ਇਸ ਦੇ ਵਿੱਚ ਕੀ ਲਿਖਿਆ ਹੋਇਆ ਹੈ? ਲਿਖਿਆ ਹੈ ਜੀ, ਅੱਜ ਦੇ ਸਮੇਂ ਦੇ ਵਿੱਚ ਜਦੋਂ ਕੋਈ ਛੋਟਾ ਵਪਾਰ ਸ਼ੁਰੂ ਕਰਨ ਜਾਂ ਫਿਰ ਮੌਜੂਦਾ ਵਪਾਰ ਨੂੰ ਅੱਗੇ ਵਧਾਉਣ ਦੀ ਸੋਚ ਹੁੰਦੀ ਹੈ, ਤਾਂ ਸਭ ਤੋਂ ਵੱਡੀ ਮੁਸ਼ਕਿਲ ਪੈਸੇ ਦੀ ਹੁੰਦੀ ਹੈ। ਬਹੁਤ ਲੋਕ ਚੰਗੇ ਵਿਚਾਰ ਅਤੇ ਮਿਹਨਤ ਦੇ ਬਾਵਜੂਦ ਸਿਰਫ ਫੰਡ ਦੀ ਘਾਟ ਦੇ ਕਰਕੇ ਪਿੱਛੇ ਰਹਿ ਜਾਂਦੇ ਹਨ। ਉਹਨਾਂ ਦੀ ਮਦਦ ਦੇ ਲਈ ਭਾਰਤੀ ਸਟੇਟ ਬੈਂਕ ਯਾਨੀ ਕਿ SBI 2025 ਦੇ ਵਿੱਚ ਲਿਆਇਆ ਹੈ SBI micro loan, ਯਾਨੀ ਕਿ SBI micro loan ਛੋਟਾ ਲੋਨ ਦੇ ਨਾਂ 'ਤੇ ਇੱਕ ਸਕੀਮ ਲੈ ਕੇ ਆਇਆ, ਜਿਸ ਦੇ ਤਹਿਤ ਛੋਟੇ ਵਪਾਰੀ, ਮਹਿਲਾ ਉਦਯੋਗਪਤੀਆਂ ਅਤੇ ਨੌਜਵਾਨਾਂ ਨੂੰ 1 ਲੱਖ ਰੁਪਏ ਤੱਕ ਦਾ ਲੋਨ ਜਿਹੜਾ ਆਸਾਨੀ ਦੇ ਨਾਲ ਦਿੱਤਾ ਜਾਵੇਗਾ। ਹੁਣ ਜਿਹੜੇ ਛੋਟੇ ਲੋਕ ਨੇ, ਠੀਕ ਹੈ, ਕਹਿਣ ਦਾ ਮਤਲਬ ਉਹਨਾਂ ਦਾ ਛੋਟਾ ਵਪਾਰ ਹੈ, ਲਘੂ ਉਦਯੋਗ ਹੈ ਉਹਨਾਂ ਦਾ, ਛੋਟਾ ਮੋਟਾ ਕਾਰੋਬਾਰ ਕਰ ਰਹੇ ਨੇ, ਠੀਕ ਹੈ, ਛੋਟੀ ਮੋਟੀ ਫੈਕਟਰੀ ਲਾਈ ਹੋਈ ਹੈ, ਠੀਕ ਹੈ, ਕਿਸੇ ਨੇ ਦੁਕਾਨ ਕੀਤੀ ਹੋਈ ਹੈ, ਉਹ ਇਸ ਸਕੀਮ ਦਾ ਲਾਭ ਲੈ ਸਕਦੇ ਨੇ ਜੇ ਉਹਨਾਂ ਦਾ ਖਾਤਾ SBI bank ਦੇ ਵਿੱਚ ਹੈ। ਇਸ ਲੋਨ ਦੀ ਖਾਸ ਗੱਲ ਇਹ ਹੈ ਕਿ ਇਸ ਵਿੱਚ ਕਿਸੇ ਵੀ ਵੱਡੀ ਗਰੰਟੀ ਦਾ ਜ਼ਮਾਨਤ ਦੀ ਲੋੜ ਨਹੀਂ ਹੁੰਦੀ ਹੈ।
ਸਭ ਤੋਂ ਵੱਡੀ ਗੱਲ ਇਹੀ ਹੈ ਕਿ ਜੇ ਤੁਸੀਂ ਲੋਨ ਇਹ ਲੈਣਾ ਹੈ, micro loan ਸਕੀਮ ਦੇ ਤਹਿਤ ਲੋਨ ਤੁਸੀਂ 1 ਲੱਖ ਰੁਪਏ ਦਾ ਲੈਣਾ ਹੈ, ਤਾਂ ਇਸ ਦੇ ਲਈ ਨਾ ਤਾਂ ਤੁਹਾਨੂੰ ਕੋਈ ਵੱਡੀ ਜ਼ਮਾਨਤ ਦੇਣੀ ਪਏਗੀ ਜਾਂ ਕੋਈ ਗਰੰਟੀ ਦੇਣੀ ਪਏਗੀ। ਇਹੋ ਜਿਹਾ ਕੋਈ ਕੰਮ ਨਹੀਂ ਹੈ। ਕਈ ਵਾਰ ਕੀ ਹੁੰਦਾ ਕਿ ਨਾ, ਜਿਵੇਂ ਕਿ ਆਪਾਂ KCC ਦਾ ਲੋਨ ਲੈਂਦੇ ਹਾਂ, ਤਾਂ ਉਸ ਦੇ ਵਿੱਚ ਜਦੋਂ ਆਪਾਂ ਲਿਮਟਾਂ ਕਰਾਉਂਦੇ ਹਾਂ ਤਾਂ ਆਪਾਂ ਨੂੰ ਆਪਣੀ ਜ਼ਮੀਨ ਦੀ ਫਰਦ ਵਗੈਰਾ ਦਿਖਾਉਣੀ ਪੈਂਦੀ ਹੈ। ਤਾਂ ਇਹੀ ਚੱਕਰ ਹੈ ਕਿ ਇਸ ਸਕੀਮ ਦਾ ਸਭ ਤੋਂ ਵੱਡੀ ਜਿਹੜੀ ਖਾਸ ਗੱਲ ਇਹ ਹੈ ਕਿ ਇਹਦੇ ਵਿੱਚ ਕੋਈ ਗਰੰਟੀ ਨਹੀਂ ਦੇਣੀ, ਸਿੱਧੇ ਤੌਰ 'ਤੇ ਆਪਾਂ ਨੂੰ ਪੈਸਾ ਮਿਲ ਜਾਏਗਾ। ਪਰ ਕੁਝ ਸ਼ਰਤਾਂ ਨੇ, ਉਹ ਸ਼ਰਤਾਂ ਆਪਾਂ ਇਸ ਵੀਡੀਓ ਦੇ ਵਿੱਚ ਜਾਣਾਂਗੇ। ਤਾਂ ਲਿਖਿਆ ਹੈ ਕਿ ਪ੍ਰਕਿਰਿਆ ਪੂਰੀ ਤਰ੍ਹਾਂ ਸੌਖੀ ਅਤੇ ਤੇਜ਼ ਹੈ, ਜਿਸ ਦੇ ਨਾਲ ਅਰਜ਼ੀਕਾਰ ਜ਼ਿਆਦਾ ਝੰਜਟ ਤੋਂ ਬਿਨਾਂ ਹੀ ਕੁਝ ਹੀ ਕਦਮਾਂ ਦੇ ਵਿੱਚ ਅਰਜ਼ੀ ਕਰ ਸਕਦਾ ਹੈ। ਇਸ ਦੇ ਨਾਲ ਹੀ ਇਸ micro loan ਦੀ ਵਿਆਜ ਦਰ ਵੀ ਕਾਫੀ ਘੱਟ ਹੈ ਅਤੇ ਰੀਪੇਮੈਂਟ ਅਵਧੀ ਇੰਨੀ ਲਚਕੀਲੀ ਹੈ ਕਿ ਕੋਈ ਵਿਅਕਤੀ ਆਸਾਨੀ ਦੇ ਨਾਲ ਮਹੀਨਾਵਾਰ ਕਿਸ਼ਤ ਵੀ ਭਰ ਸਕਦਾ ਹੈ। ਇਸ ਸਕੀਮ ਦਾ ਉਦੇਸ਼ ਵੱਧ ਤੋਂ ਵੱਧ ਛੋਟੇ ਵਪਾਰੀਆਂ ਨੂੰ ਆਤਮ ਨਿਰਭਰ ਬਣਾਉਣਾ ਅਤੇ ਉਹਨਾਂ ਦੀ ਮਦਦ ਕਰਨਾ ਹੈ ਕਿ ਉਹ ਰੁਜ਼ਗਾਰ ਪੈਦਾ ਕਰ ਸਕਣ। ਇਸੇ ਕਰਕੇ ਕਿ ਲੋਕ ਜਿਹੜੇ ਵਿਹਲੇ ਨੇ ਜਾਂ ਫਿਰ ਉਹ ਜ਼ਿਆਦਾ ਪੜ੍ਹਾਈ ਨਹੀਂ ਕਰ ਸਕੇ, ਉਹ ਆਪਣਾ ਰੋਜ਼ਗਾਰ ਕਰ ਸਕਣ। ਇਸ ਕਰਕੇ ਜਿਹੜੀ ਇਹ SBI ਦੀ ਲੋਨ ਸਕੀਮ ਹੈ, ਇਹ ਛੋਟੇ ਵਪਾਰੀਆਂ ਨੂੰ ਮਦਦ ਕਰਦੀ ਹੈ। ਆਪਾਂ ਲੋਨ ਦੀ ਰਕਮ ਦੀ ਗੱਲ ਕਰੀਏ, ਵਿਆਜ ਦੀ ਗੱਲ ਕਰੀਏ, ਸਬਸਿਡੀ ਦੀ ਗੱਲ ਕਰੀਏ, ਸਾਰੀ ਜਾਣਕਾਰੀ ਹੁਣ ਤੁਹਾਨੂੰ ਮਿਲਣ ਵਾਲੀ ਹੈ। ਤੁਸੀਂ ਦੇਖ ਸਕਦੇ ਹੋ, SBI micro loan ਦੇ ਵਿੱਚ ਅਰਜ਼ੀਕਾਰ ਨੂੰ 50,000 ਤੋਂ ਲੈ ਕੇ 1 ਲੱਖ ਤੱਕ ਦਾ ਲੋਨ ਦਿੱਤਾ ਜਾਂਦਾ ਹੈ। ਵਿਆਜ ਦਰ ਦੀ ਸ਼ੁਰੂਆਤ ਲਗਭਗ 15% ਤੋਂ ਹੁੰਦੀ ਹੈ ਅਤੇ ਇਹ ਗ੍ਰਾਹਕ ਦੀ ਪ੍ਰੋਫਾਈਲ, ਕਾਰੋਬਾਰ ਦੀ ਕਿਸਮ ਅਤੇ ਬੈਂਕਿੰਗ ਸੰਬੰਧਾਂ ਦੇ ਆਧਾਰ 'ਤੇ ਨਿਰਧਾਰਤ ਕੀਤੀ ਜਾਂਦੀ ਹੈ। ਯਾਨੀ ਕਿ 15% ਤੋਂ ਸ਼ੁਰੂ ਹੁੰਦੀ ਹੈ, ਜ਼ਿਆਦਾ ਵੀ ਹੋ ਸਕਦੀ ਹੈ, ਘੱਟ ਵੀ ਹੋ ਸਕਦੀ ਹੈ। ਕਿਉਂ? ਕਿਉਂਕਿ ਉਹਦੀ ਇਹ ਵਪਾਰ ਦੇਖਣਗੇ, ਉਹ ਵਪਾਰ ਕਾਹਦਾ ਕਰਦਾ ਹੈ, ਵਪਾਰ ਦੀ ਕਿਸਮ ਕੀ ਹੈ, ਕਿਸ ਤਰੀਕੇ ਦੇ ਨਾਲ ਵਪਾਰ ਕਰਦਾ ਹੈ, ਜਿਹੜਾ ਵਪਾਰ ਕਰ ਰਿਹਾ ਬੰਦਾ ਉਹਦੀ ਪ੍ਰੋਫਾਈਲ ਕਿਹੋ ਜਿਹੀ ਹੈ, ਉਹਦਾ ਸਿਬਲ ਸਕੋਰ ਕਿਹੋ ਜਿਹਾ ਹੈ, ਬੈਂਕ ਦੇ ਨਾਲ ਉਸ ਬੰਦੇ ਦੇ ਸੰਬੰਧ ਕਿਹੋ ਜਿਹੇ ਨੇ, ਇਸ ਆਧਾਰ 'ਤੇ ਉਹਨਾਂ ਦੀ ਵਿਆਜ ਦਰ ਜਿਹੜੀ ਤੈਅ ਕੀਤੀ ਜਾਂਦੀ ਹੈ। ਅੱਗੇ ਲਿਖਦੇ ਨੇ, ਕੁਝ ਸਥਿਤੀਆਂ ਦੇ ਵਿੱਚ ਸਰਕਾਰ ਵੱਲੋਂ ਵਿਆਜ 'ਤੇ ਸਬਸਿਡੀ ਦਾ ਲਾਭ ਵੀ ਮਿਲਦਾ ਹੈ। ਲੋਨ ਦੀ ਅਵਧੀ 3 ਸਾਲ ਤੋਂ ਲੈ ਕੇ 5 ਸਾਲ ਤੱਕ ਹੋ ਸਕਦੀ ਹੈ, ਜਿਸ ਦੇ ਨਾਲ EMI ਦਾ ਬੋਝ ਘੱਟ ਸਕਦਾ ਹੈ। ਯਾਨੀ ਕਿ ਜੇ ਤੁਸੀਂ 3 ਸਾਲ ਦਾ ਲਓਗੇ, ਜਿਹੜੀ ਕਿਸ਼ਤ ਆ ਥੋੜ੍ਹੀ ਮੋਟੀ ਭਰਨੀ ਪਏਗੀ। ਜੇ ਤੁਸੀਂ 5 ਸਾਲ ਦਾ ਉਹ ਲਓਗੇ, ਸਮਾਂ ਸੀਮਾ ਲਓਗੇ ਲੋਨ ਦੀ, ਤਾਂ ਥੋੜ੍ਹੀ ਜਿਹੀ ਇਹ ਕਿਸ਼ਤ ਘੱਟ ਜਾਏਗੀ ਤੁਹਾਡੀ ਅਤੇ ਕਿਸ਼ਤਾਂ ਫਾਲਤੂ ਭਰਨੀਆਂ ਪੈਣਗੀਆਂ, ਪਰ ਤੁਹਾਡੀ ਰਕਮ ਹੈ ਜਿਹੜੀ ਮਹੀਨੇਵਾਰ ਘੱਟ ਜਾਏਗੀ। ਖਾਸ ਗੱਲ ਇਹ ਹੈ ਕਿ EMI ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਹੈ ਕਿ ਇੱਕ ਆਮ ਵਪਾਰੀ ਵੀ ਆਸਾਨੀ ਦੇ ਨਾਲ ਇਹ ਕਿਸ਼ਤ ਭਰ ਸਕਦਾ ਹੈ। ਤਾਂ ਅੱਗੇ ਹੈ, SBI micro loan ਦੇ ਲਾਭ ਕੀ ਨੇ? ਛੋਟੇ ਵਪਾਰੀਆਂ ਨੂੰ ਤੁਰੰਤ ਨਕਦ ਰਕਮ ਹੈ ਜਿਹੜੀ ਮਿਲਣ ਦੀ ਸੁਵਿਧਾ ਦਿੱਤੀ ਗਈ ਹੈ। ਇਸ ਦੇ ਵਿੱਚ 50,000 ਤੱਕ ਦਾ ਲੋਨ ਪੂਰੀ ਤਰ੍ਹਾਂ ਔਨਲਾਈਨ ਮਿਲ ਸਕਦਾ ਹੈ। ਤੁਹਾਨੂੰ ਬ੍ਰਾਂਚ ਜਾਣ ਦੀ ਜ਼ਰੂਰਤ ਨਹੀਂ ਹੋਏਗੀ, ਰਕਮ ਸਿੱਧੀ ਖਾਤੇ ਦੇ ਵਿੱਚ ਟ੍ਰਾਂਸਫਰ ਕੀਤੀ ਜਾਵੇਗੀ। 1 ਲੱਖ ਤੱਕ ਦਾ ਲੋਨ ਲੈਣ ਵਾਲਿਆਂ ਨੂੰ ਵੀ ਜ਼ਿਆਦਾ ਜਟਿਲਤਾ ਨਹੀਂ ਆਉਂਦੀ, ਯਾਨੀ ਕਿ ਦਿੱਕਤ ਨਹੀਂ ਆਉਂਦੀ, ਪ੍ਰਕਿਰਿਆ ਬਹੁਤ ਤੇਜ਼ ਰਹਿੰਦੀ ਹੈ। ਮਹਿਲਾ ਉਦਯੋਗਪਤੀਆਂ ਅਤੇ ਘੱਟ ਆਮਦਨੀ ਵਾਲੇ ਵਰਗ ਨੂੰ ਪ੍ਰਾਥਮਿਕਤਾ ਦਿੱਤੀ ਜਾਂਦੀ ਹੈ। ਜੇ ਕੋਈ ਵੀ ਛੋਟੀ ਮੋਟੀ ਫੈਕਟਰੀ ਹੈ, ਠੀਕ ਹੈ, ਘਰੇ ਕੰਮ ਉਦਯੋਗ ਚਲਾ ਰਹੀਆਂ ਨੇ, ਉਹ ਮਹਿਲਾ ਨੇ, ਅਤੇ ਉਹਨਾਂ ਨੂੰ ਬਹੁਤ ਹੀ ਆਸਾਨੀ ਦੇ ਨਾਲ ਇਹ ਲੋਨ ਮਿਲ ਸਕਦਾ ਹੈ।
ਲੋਨ 'ਤੇ ਵੱਡੀ ਪ੍ਰੋਸੈਸਿੰਗ ਫੀਸ ਨਹੀਂ ਲਾਈ ਜਾਂਦੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬੈਂਕ ਦੇ ਨਿਯਮ ਹੁੰਦੇ ਨੇ ਕਿ ਇੱਕ ਲੋਨ ਖਰਚਾ ਕਹਿੰਦੇ, ਫਾਈਲ ਖਰਚਾ ਕਹਿ ਦਿੰਦੇ ਆ, ਪ੍ਰੋਸੈਸਿੰਗ ਫੀਸ ਵੀ ਨਹੀਂ ਲੱਗਦੀ। ਗੈਰ ਜ਼ਮਾਨਤੀ ਲੋਨ, ਕਿਸੇ ਸੁਰੱਖਿਆ ਜਾਂ ਜ਼ਮਾਨਤ ਦੀ ਲੋੜ ਨਹੀਂ ਹੈ। ਸਭ ਤੋਂ ਵੱਡੀ ਮੇਨ ਗੱਲ ਇਹੀ ਹੈ ਕਿ ਨਾ ਤਾਂ ਉਰੇ ਕੋਈ ਜ਼ਮਾਨਤ ਦੇਣੀ ਪੈਂਦੀ ਹੈ, ਨਾ ਹੀ ਕੋਈ ਸੁਰੱਖਿਆ ਦੱਸਣੀ ਪੈਂਦੀ ਹੈ ਕਿ ਇਹ ਅਸੀਂ ਲੋਨ ਲੈ ਰਹੇ ਹਾਂ, ਅਸੀਂ ਇਹ ਚੀਜ਼ ਗਿਰਵੀ ਰੱਖਦੇ ਹਾਂ। ਇਹੋ ਜਿਹਾ ਕੁਛ ਨਹੀਂ ਹੁੰਦਾ, ਡਾਇਰੈਕਟ ਲੋਨ ਮਿਲ ਜਾਂਦਾ ਹੈ। ਕੁਝ ਸ਼ਰਤਾਂ ਨੇ, ਉਹ ਤੁਸੀਂ ਦੇਖ ਸਕਦੇ ਹੋ। ਲੋਨ ਲੈਣ ਦੇ ਲਈ ਯੋਗਤਾ ਕੀ ਨੇ? ਅਰਜ਼ੀਕਾਰ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ ਹੈ, ਪਹਿਲਾ ਨੰਬਰ। ਦੂਜਾ ਜੀ, ਉਮੀਦਵਾਰ ਦਾ ਖਾਤਾ SBI ਦੇ ਵਿੱਚ ਹੋਣਾ ਲਾਜ਼ਮੀ ਹੈ ਅਤੇ ਇਹ ਖਾਤਾ ਘੱਟੋ ਘੱਟ 6 ਮਹੀਨੇ ਪੁਰਾਣਾ ਹੋਣਾ ਚਾਹੀਦਾ ਹੈ। ਉਮੀਦਵਾਰ ਇੱਕ ਛੋਟੇ ਵਪਾਰ, ਸੇਵਾ ਜਾਂ ਨਿਰਮਾਣ, ਯਾਨੀ ਕਿ ਮੈਨੂਫੈਕਚਰਿੰਗ ਦੇ ਕੰਮ ਦੇ ਵਿੱਚ ਹੋਵੇ, ਕਾਰੋਬਾਰ ਦੇ ਵਿੱਚ ਲੱਗਿਆ ਹੋਣਾ ਚਾਹੀਦਾ ਹੈ। ਉਹਦਾ ਛੋਟਾ ਮੋਟਾ ਵਪਾਰ ਹੋਣਾ ਚਾਹੀਦਾ ਹੈ ਜਿਹੜਾ ਕਿ ਉਹ ਦਿਖਾ ਸਕੇ ਕਿ ਮੈਂ ਕੰਮ ਕਰਦਾ ਹਾਂ। ਉਮੀਦਵਾਰ ਨੂੰ 2 ਸਾਲ ਤੋਂ ਘੱਟ ਘਰ ਦੀ ਥਾਂ 'ਤੇ ਨਹੀਂ ਰਹਿਣਾ ਚਾਹੀਦਾ ਹੈ, ਯਾਨੀ ਕਿ ਘੱਟੋ ਘੱਟ 2 ਸਾਲ ਹੋਣ ਉਹ ਆਪਦੇ ਘਰ 'ਤੇ ਰਹਿੰਦਾ ਹੋਵੇ। ਐਵੇਂ ਹੀ ਨਹੀਂ ਹੈ ਕਿ ਉਹ ਆਇਆ ਹੁਣ ਅਤੇ ਲੋਨ ਲਈ ਅਪਲਾਈ ਕਰਦੇ ਆ। ਘੱਟੋ ਘੱਟ ਉਹਨੂੰ 2 ਸਾਲ ਜਾਂ ਫਿਰ ਵੱਧ ਟਾਈਮ ਹੋ ਜਾਣਾ ਚਾਹੀਦਾ ਹੈ ਕਿ ਉਹ ਆਪਣੇ ਘਰੇ ਰਹਿੰਦਾ ਹੋਵੇ, ਉਹ ਘਰ ਦਾ ਜਦੋਂ ਸਬੂਤ ਦੇਵੇਗਾ ਉਸ ਘਰ ਦੇ ਵਿੱਚ। ਅਰਜ਼ੀਕਾਰ ਦੇ ਕੋਲ ਨਿਯਮਿਤ ਆਮਦਨੀ ਦਾ ਸਰੋਤ ਹੋਣਾ ਚਾਹੀਦਾ, ਯਾਨੀ ਕਿ ਉਹ ਬੰਦਾ ਪੈਸੇ ਕਮਾਉਂਦਾ ਹੋਵੇ, ਉਹਦੇ ਕੋਲ ਨਿਯਮਿਤ ਆਮਦਨੀ ਹੋਵੇ। ਕਿਸੇ ਹੋਰ ਬੈਂਕ ਜਾਂ ਵਿੱਤੀ ਸੰਸਥਾ ਦਾ ਡਿਫਾਲਟਰ ਨਹੀਂ ਹੋਣਾ ਚਾਹੀਦਾ ਹੈ। ਖੇਤੀਬਾੜੀ ਜਾਂ ਫਿਰ ਕਿਸਾਨੀ ਕਾਰਜ ਇਸ ਸਕੀਮ ਦੇ ਅਧੀਨ ਯੋਗ ਨਹੀਂ ਮੰਨੇ ਜਾਣਗੇ, ਕਿਉਂਕਿ KCC ਦੇ ਤਹਿਤ ਸਰਕਾਰ ਕਿਸਾਨਾਂ ਨੂੰ ਬਹੁਤ ਹੀ ਸੋਹਣਾ ਇਹ ਲੋਨ ਦਿੰਦੀ ਹੈ, ਠੀਕ ਹੈ, ਲਿਮਿਟ ਬਣਾ ਦਿੰਦੀ ਹੈ ਉਹਨਾਂ ਦੀ। ਇਹ 'ਤੇ ਜਿਹੜਾ ਵਿਆਜ ਦਰ ਹੈ ਬਹੁਤ ਹੀ ਜ਼ਿਆਦਾ ਘੱਟ ਹੁੰਦੀ ਹੈ। ਇਸ ਕਰਕੇ ਉਹਨਾਂ ਨੂੰ ਇਸ ਸਕੀਮ ਦੀ ਲੋੜ ਨਹੀਂ ਹੈ। ਇਹ ਸਿਰਫ ਉਦਯੋਗਪਤੀਆਂ ਦੇ ਲਈ ਹੈ ਜਾਂ ਫਿਰ ਜਿਹੜੇ ਕੋਈ ਛੋਟੀ ਮੋਟੀ ਕੰਮ ਕਰਨਾ ਚਾਹੁੰਦੇ ਉਹਨਾਂ ਦੇ ਲਈ ਹੈ। ਹੁਣ ਆਪਾਂ ਦਸਤਾਵੇਜ਼ਾਂ ਦੀ ਗੱਲ ਕਰੀਏ, ਕਿਹੜੇ ਕਿਹੜੇ ਦਸਤਾਵੇਜ਼ ਲੱਗਣਗੇ, ਤੇ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੈ ਕਿ ਭਾਰਤ ਦੇ ਵਿੱਚ ਆਧਾਰ ਕਾਰਡ ਤੇ ਸਭ ਤੋਂ ਜ਼ਿਆਦਾ ਜ਼ਰੂਰੀ ਮੰਨਿਆ ਜਾਂਦਾ ਹੈ। ਉਸ ਤੋਂ ਬਾਅਦ ਪੈਨ ਕਾਰਡ, ਨਿਵਾਸ ਪ੍ਰਮਾਣ ਪੱਤਰ ਦੀ ਲੋੜ ਹੋਏਗੀ, ਵਪਾਰ ਦਾ ਪ੍ਰਮਾਣ ਪੱਤਰ, ਯਾਨੀ ਕਿ ਤੁਸੀਂ ਕੀ ਕਰਦੇ ਹੋ। ਵਪਾਰ ਦੇ ਪ੍ਰਮਾਣ ਪੱਤਰ ਦੇ ਵਿੱਚ MSME ਦੇ ਨਾਂ 'ਤੇ ਇੱਕ ਸਰਟੀਫਿਕੇਟ ਬਣਦਾ। ਤੁਸੀਂ ਆਪਣੀ ਦੁਕਾਨ ਜਾਂ ਫਿਰ ਕਿਸੇ ਵੀ ਜੋ ਵੀ ਤੁਹਾਡੀ ਫੈਕਟਰੀ ਵਗੈਰਾ ਹੈ ਉਸ ਦਾ ਬਣਵਾ ਲਿਓ, ਠੀਕ ਹੈ, ਇਹ ਬਣ ਜਾਏਗਾ। ਉਸ ਤੋਂ ਬਾਅਦ ਜੇ GST ਹੈ ਤਾਂ ਉਹ ਵੀ ਚੱਲੇਗਾ, ਨਹੀਂ ਹੈਗਾ ਤਾਂ ਕੋਈ ਗੱਲ ਨਹੀਂ ਹੈਗੀ। ਜਾਤ ਪ੍ਰਮਾਣ ਪੱਤਰ ਯਾਨੀ ਜਾਤੀ ਪ੍ਰਮਾਣ ਪੱਤਰ ਜੇ ਮੰਗਿਆ ਹੈ ਤਾਂ ਦੇ ਦਿਓ, ਨਹੀਂ ਮੰਗਿਆ ਤਾਂ ਕੋਈ ਲੋੜ ਨਹੀਂ। ਵਪਾਰ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ, ਇਹ ਉਹੀ ਆ ਗਿਆ MSME, ਠੀਕ ਹੈ। ਅਤੇ ਬੈਂਕ ਪਾਸਬੁੱਕ ਜਿਹੜੀ ਤੁਹਾਡੀ SBI ਦੀ ਕਾਪੀ ਹੈ ਉਹ ਲੈ ਜਿਓ, ਠੀਕ ਹੈ। ਉਸ ਤੋਂ ਬਾਅਦ ਪਾਸਪੋਰਟ ਸਾਈਜ਼ ਫੋਟੋ ਲੱਗੇਗੀ ਤੁਹਾਡੀ, ਮੋਬਾਇਲ ਨੰਬਰ ਲੱਗੇਗਾ ਜਿਹੜਾ ਆਧਾਰ ਕਾਰਡ ਦੇ ਨਾਲ ਲਿੰਕ ਹੋਣਾ ਚਾਹੀਦਾ ਮੋਬਾਇਲ ਨੰਬਰ। ਹੁਣ ਆਪਾਂ ਗੱਲ ਕਰਦੇ ਹਾਂ SBI loan ਜਿਵੇਂ ਪ੍ਰਾਪਤ ਕਿਵੇਂ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਔਨਲਾਈਨ ਹੀ ਹੈ, ਤੁਸੀਂ ਆਪਣੇ ਆਪ ਵੀ ਭਰ ਸਕਦੇ ਹੋ ਜਾਂ ਫਿਰ ਕਿਸੇ ਸਾਈਬਰ ਕੈਫੇ 'ਤੇ ਵੀ ਜਾ ਕੇ ਭਰਵਾ ਸਕਦੇ ਹੋ। ਪਹਿਲਾਂ ਤੁਸੀਂ SBI ਦੀ ਅਧਿਕਾਰਕ ਵੈਬਸਾਈਟ onlinesbi.sbi 'ਤੇ ਜਾਣਾ ਹੈ, ਠੀਕ ਹੈ। ਉੱਥੇ ਜਾ ਕੇ ਲੋਨ ਸੈਕਸ਼ਨ 'ਤੇ ਤੁਸੀਂ ਜਾਣਾ ਹੈ। ਜਦੋਂ ਤੁਸੀਂ ਲੋਨ ਸੈਕਸ਼ਨ 'ਤੇ ਜਾਓਗੇ ਤਾਂ ਈ mudra loan 'ਤੇ ਇੱਕ ਵਿਕਲਪ ਹੋਏਗਾ, ਤੁਸੀਂ ਉਹ ਚੁਣ ਲੈਣਾ ਹੈ।
ਫਿਰ ਸਕਰੀਨ ਦੇ ਉੱਤੇ ਆਉਣ ਵਾਲੇ ਸਾਰੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਧਿਆਨ ਨਾਲ ਪੜ੍ਹਨਾ ਹੈ। ਆਪਣਾ ਮੋਬਾਈਲ ਨੰਬਰ ਅਤੇ ਕੈਪਚਾ ਭਰ ਕੇ ਤੁਸੀਂ ਵੈਰੀਫਾਈ ਕਰਨਾ ਹੈ। ਫਿਰ ਖਾਤਾ ਨੰਬਰ ਅਤੇ ਲੋਨ ਦੀ ਜਿਹੜੀ ਰਕਮ ਹੈ, ਤੁਸੀਂ ਉਹ ਲਿਖਣੀ ਹੈ, ਕਿੰਨਾ ਲੋਨ ਤੁਸੀਂ ਲੈਣਾ ਚਾਹੁੰਦੇ ਹੋ। ਜਿਵੇਂ ਕਿ ਸਾਰਾ ਫਾਰਮ ਖੁੱਲ੍ਹੇਗਾ, ਜਿੱਥੇ ਕਿ ਨਾਮ, ਪਤਾ, ਆਮਦਨੀ ਸਾਰਾ ਕੁਛ ਹੋਏਗਾ, ਉਹ ਤੁਸੀਂ ਭਰ ਦੇਣਾ ਹੈ। ਜ਼ਰੂਰੀ ਦਸਤਾਵੇਜ਼ਾਂ ਦੇ ਵਿੱਚ ਜਿਵੇਂ ਕਿ ਆਧਾਰ ਕਾਰਡ, ਪੈਨ ਕਾਰਡ, ਫੋਟੋ ਤੁਸੀਂ ਅਪਲੋਡ ਕਰਨੀ ਹੈ। ਸਾਰੀ ਜਾਣਕਾਰੀ ਸਹੀ ਤਰੀਕੇ ਦੇ ਨਾਲ ਭਰ ਕੇ ਤੁਸੀਂ ਇੱਕ ਵਾਰੀ ਵੈਰੀਫਾਈ ਵੀ ਕਰ ਲਿਓ ਕਿ ਹਾਂ, ਸਾਰੀ ਜਾਣਕਾਰੀ ਭਰੀ ਗਈ ਹੈ। ਉਸ ਤੋਂ ਬਾਅਦ ਬੈਂਕ ਅਧਿਕਾਰੀ ਜਾਣਕਾਰੀ ਲੈਣ ਵਾਸਤੇ ਵੈਰੀਫਿਕੇਸ਼ਨ ਕਰਨਗੇ, ਠੀਕ ਹੈ। ਮਨਜ਼ੂਰੀ ਮਿਲਣ 'ਤੇ ਲੋਨ ਦੀ ਰਕਮ ਸਿੱਧੀ ਤੁਹਾਡੇ ਖਾਤੇ ਦੇ ਵਿੱਚ ਜਿਹੜੀ ਟ੍ਰਾਂਸਫਰ ਕਰ ਦਿੱਤੀ ਜਾਵੇਗੀ। ਅਤੇ ਇਸ ਤਰੀਕੇ ਦੇ ਨਾਲ ਜਿਹੜਾ ਤੁਹਾਨੂੰ ਇਹ micro loan ਮਿਲ ਸਕਦਾ ਹੈ ਸਾਰਾ ਕੁਝ। ਜੇ ਤੁਸੀਂ ਕੰਮਕਾਰ ਕਰਦੇ ਹੋ ਛੋਟਾ ਮੋਟਾ, ਠੀਕ ਹੈ, MSME ਦਾ ਸਰਟੀਫਿਕੇਟ ਜ਼ਰੂਰ ਬਣਵਾ ਲਿਓ ਜੇ ਤੁਸੀਂ ਛੋਟਾ ਮੋਟਾ ਕੰਮ ਕਰਦੇ ਹੋ, ਠੀਕ ਹੈ। ਉਹ ਬਹੁਤ ਹੀ ਮਾਨਿਆ ਹੈ। ਉਹਦੇ ਨਾਲ ਇਹ ਹੁੰਦਾ ਕਿ ਤੁਸੀਂ ਪ੍ਰੋਪਰ ਕੰਮ ਕਰ ਰਹੇ ਹੋ, ਕੋਈ ਫਰੋਡ ਨਹੀਂ ਕਰਨਾ, ਠੀਕ ਹੈ। ਉਹਦੇ ਕਿਉਂਕਿ ਉਹ ਵੀ ਸਾਰੇ ਡਾਕੂਮੈਂਟ ਲਾ ਕੇ ਹੀ ਬਣਦਾ ਹੈ। ਤਾਂ ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇ ਖਾਸ ਕਰ ਇਹ SBI ਵਾਲੇ ਬੈਂਕ ਦੇ ਵਿੱਚ ਜਿਹੜੇ ਖਾਤਾ ਧਾਰਕ ਨੇ, ਉਹਨਾਂ ਨੂੰ ਉਹਦੇ ਜ਼ਰੂਰੀ ਹੈ। ਜੇ ਤੁਸੀਂ ਵੈਸੇ ਵੀ ਕੋਈ ਕੰਮ ਕਰਦੇ ਹੋ ਅਤੇ ਤੁਸੀਂ ਇਹ ਲੋਨ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਖਾਤਾ ਆਪਣਾ SBI ਦੇ ਵਿੱਚ ਖੁਲ੍ਹਾ ਸਕਦੇ ਹੋ ਅਤੇ ਉਸ ਤੋਂ ਬਾਅਦ ਤੁਸੀਂ ਘੱਟੋ ਘੱਟ 6 ਮਹੀਨੇ ਉਹਦੇ ਵਿੱਚ ਲੈਣ ਦੇਣ ਕਰੋ ਅਤੇ ਉਸ ਤੋਂ ਬਾਅਦ ਤੁਸੀਂ ਇਸ ਲੋਨ ਵਾਸਤੇ ਅਪਲਾਈ ਕਰਨ ਵਾਸਤੇ ਤੁਸੀਂ ਔਨਲਾਈਨ ਦਾ ਸਹਾਰਾ ਲੈ ਸਕਦੇ ਹੋ ਜਾਂ ਫਿਰ ਕਿਸੇ ਕੈਫੇ ਵਾਲੇ ਕੋਲ ਜਾ ਸਕਦੇ ਹੋ। ਤੁਸੀਂ ਫਾਰਮ ਭਰ ਕੇ ਆਪਣੀ ਵੈਰੀਫਿਕੇਸ਼ਨ ਕਰਵਾ ਕੇ ਇਹ ਜਿਹੜਾ ਪੈਸਾ ਹੈ ਆਪਣੇ ਖਾਤੇ ਦੇ ਵਿੱਚ ਡਾਇਰੈਕਟ ਪਵਾ ਸਕਦੇ ਹੋ। ਤਾਂ ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੋਈ ਸ਼ੰਕਾ ਹੋਵੇ ਤੇ ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।